ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਘਸੀਟਪੁਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਦਲਜੀਤ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਤੁਹਾਨੂੰ ਵਿਖਾਉਣੇ ਆ। ਕੋਈ ਸੱਜਰ ਸੂਈ ਆ, ਕੋਈ ਬੱਚੇ ਤੋਂ ਬਿਨਾਂ ਆ, ਕੋਈ ਤੋਕੜ ਗੱਭਣ ਚੈੱਕ ਪਾਸ ਆ, ਤੇ ਇੱਕ ਤੁਹਾਨੂੰ ਬੜੇ ਕਮਾਲ ਦੀ ਇੱਕ ਫਾਰਮ ਵਾਲੀ ਵੈੜ ਤੁਹਾਨੂੰ ਦਿਖਾਉਣੀ ਆ, ਚੰਗੇ ਰਿਕਾਰਡ ਵਾਲੀ ਆ, ਬੱਚੇ ਤੋਂ ਬਿਨਾਂ ਆ ਜਿਹੜੀ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਆ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਦਲਜੀਤ ਸਿੰਘ, ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਸੱਤ ਛਿਆਨਵੇਂ ਪੈਂਤੀ ਇੱਕ ਸੌ ਇੱਕੀ।
ਠੀਕ ਆ। ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ, ਮਾਲ ਵੇਚਿਆ ਉਹਦੇ ਨਾਲ।
ਕਿੰਨੇ ਕੁ ਫੋਨ ਫਾਨ ਆਏ ਫਿਰ?
ਬਹੁਤ ਫੋਨ ਆਏ ਉਹਦੇ ਮੈਨੂੰ।
ਠੀਕ ਆ।
ਹਾਂਜੀ, ਅੱਜ ਵੈਰਾਈਟੀ ਸਾਰੀਆਂ ਹੈਗੀਆਂ, ਤੋਕੜ ਗੱਭਣ ਵੀ ਹੈਗੀ, ਮੀਣੀ
ਤੇ ਅੱਜ ਵੈਰਾਈਟੀ ਸਾਰੀ ਕੋਈ ਤੋਕੜ ਗੱਭਣ ਆ?
ਟੋਕੜਾਂ ਵੀ ਹੈਗਾ, ਗੱਬਣਾ ਵੀ ਹੈਗੀਆਂ, ਸੂਈ ਵੀ ਹੈਗੀ, ਤੋਕੜ ਝੋਟੀ ਵੀ।
ਬੂਰੀ ਵੀ ਹੈਗੀ ਆ, ਇੱਕ ਝੋਟੀ ਬੱਚਾ ਛਡਾਈ ਆ, ਬਹੁਤ ਚੰਗੀ ਵੱਡੀ ਕੱਦ ਕੁੱਦ ਦੀ।
ਅੱਛਾ, ਠੀਕ ਆ। ਤੇ ਇੱਕ ਚੰਗੇ ਰਿਕਾਰਡ ਵਾਲੀ ਵੈੜ ਵੀ ਹੈਗੀ।
ਹਾਂ, ਇੱਕ ਚੰਗੇ ਰਿਕਾਰਡ ਵਾਲੀ ਵੈੜ ਆ, ਇੱਕ ਤੋਕੜ ਗੱਭਣ ਵੀ ਹੈਗੀ।
ਚਲੋ ਇਹ ਵੀ ਦਿਖਾਵਾਂ। ਚਲੋ ਪਹਿਲਾਂ ਆਹੀ ਝੋਟੀ ਤੋਂ ਹੀ ਆਪਾਂ ਕਰ ਲਈਏ ਸ਼ੁਰੂਆਤ। ਤੋਰੋ ਫਿਰ ਇੱਕ ਵਾਰੀ ਇਹਨੂੰ ਹੀ।
ਲਓ ਜੀ,
ਦੁੱਧ ਕਿੰਨਾ ਜੀ ਵੀਰ ਜੀ ਇਹਦੇ ਕੋਲ,
ਇਹਦੇ ਕੋਲ ਵੀਰ ਜੀ ਦੁੱਧ ਚਾਰ ਕਿੱਲੋ ਮਿਲਦੀ ਹੈ, ਟੀਕਾ ਲਵਾਉਂਦੀ ਪਰ ਮਿਲਦੀ ਖਲੋ ਕੇ ਆ, ਲੱਤਾਂ ਲੁੱਤਾਂ ਨਹੀਂ ਮਾਰਦੀ।
ਤੇ ਮਿਲਦੀ ਕਿੱਦਾਂ ਜੇ? ਅੱਛਾ, ਪਰ ਇਹ ਆ ਵੀ ਕੋਈ ਲੈ ਜੇ ਕੋਈ ਸਾਂਭ ਵਾਲਾ,
ਸਾਂਭ ਵਾਲਾ ਲੈ ਜੇ ਲੱਖੋਂ ਬਾਹਰ ਵਿਕੂਗੀ ਝੋਟੀ, ਘੱਟ ਨਹੀਂ ਵਿਕਦੀ।
ਤੇ ਬਾਕੀ ਹੁਣ ਵੀ ਦੁੱਧੋਂ ਵੱਧ ਜੂਗੀ।
ਹੁਣ ਵੀ ਦੁੱਧ ਛੇ ਕਿਲੋ ਦੇ ਦੂਗੀ, ਪੱਠੇ ਪੁੱਠੇ ਹੋ ਗਏ ਆਪਣੇ ਕੋਲ, ਤੂੜੀ ਨਹੀਂ ਖਾਣ ਡਈ।
ਹੁਣ ਸਟਾਲਾ ਗਾੜੀ ਸ਼ੁਰੂ ਹੋ ਜਾਣਾ ਆ।
ਹਾਂਜੀ ਹਾਂਜੀ।
ਤੇ
ਬਾਕੀ ਚਾਰ ਦੀ ਦਾ ਟੀਕਾ ਵੀਰ ਜੀ ਨੇ ਲਵਾਤਾ ਵਾ, ਆਪਣੇ ਹੱਥੀਂ ਲਵਾਇਆ ਵਾ, ਇਹ ਨਹੀਂ ਕਿ ਕਿਸੇ ਨੇ ਨਹੀਂ ਲਵਾਇਆ, ਆਪ ਲਵਾਇਆ ਇਹਦੇ
ਆਹ ਦੇਖ ਸਕਦੇ ਜੇ, ਮਿਲਕ ਵੇਨ ਵੀ ਚੰਗੀ ਲੱਗੀ, ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ, ਚਿਹਰੇ ਤੋਂ ਵੀ ਸੋਹਣੀ ਆ, ਮੂੰਹ ਮੱਥੇ ਦੀ ਸਿੰਗਾਂ ਦੀ ਸੋਹਣੀ ਆ। ਤੇ ਆਪ ਟੀਕਾ ਭਰਾਇਆ ਜੀ ਵੀਰ ਜੀ ਨੂੰ?
ਬਾਕੀ ਗੱਲ ਆਪ ਟੀਕਾ ਲਵਾਇਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੱਦ ਕਾਠ ਜਿਹੜਾ ਚੰਗਾ ਆ, ਵੱਡੀਆਂ ਮੱਝਾਂ 'ਚ ਆ, ਤੇ ਸਾਂਭੀ ਘੱਟ ਆ।
ਹਾਂ,
ਸਾਂਭੀ ਤੁਹਾਨੂੰ ਪਤਾ ਲੋਕੀ ਸਾਂਭਦੇ ਹੀ ਨਹੀਂਗੇ,
ਸਾਂਭੀ ਵੀਰ ਜੀ ਤੂੜੀ ਪਾਣੀ ਬੰਦੇ ਕਿਸੇ ਨੇ, ਉਹ ਬੰਦਾ ਉਦਾਂ ਦਾ ਮਿਲ
ਇਧਰੋਂ ਦੀ ਲਿਆ ਵੀਰ ਜੀ।
ਬੰਦਾ ਹੀ ਉਦਾਂ ਦਾ ਮਿਲ ਗਿਆ ਜਿਹੜਾ ਵੀ ਸਾਂਭ ਹੀ ਨਹੀਂ।
ਗਿਆ ਵਿਚਾਰੀ ਨੂੰ, ਜਿਹਨੇ ਕਿਸੇ ਦਾ ਪਾਉਣਾ ਹੀ ਕੋਈ ਨਹੀਂ।
ਕਈ ਵਾਰੀ ਪਸ਼ੂ ਚੰਗਾ ਹੁੰਦਾ ਆ ਤੇ ਸਾਂਭ ਘੱਟ ਹੁੰਦੀ ਆ।
ਹਾਂਜੀ, ਸਾਂਭ ਘੱਟ ਹੁੰਦੀ ਆ।
ਬਾਕੀ ਇਹ ਆ ਵੀ ਕੋਈ ਖੜੇ ਸਾਂਭਣ ਵਾਲਾ, ਤੇ ਇਹਨੇ ਦੁੱਧੋਂ ਵੀ ਵੱਧ ਜਾਣਾ ਵਾ, ਤੇ ਗਾਂ ਵੀ ਜੇ ਤਿਆਰ ਹੋ ਗਈ, ਟੀਕਾ ਕਹਿੰਦੇ ਭਰਾਤਾ ਵਾ, ਤੇ ਚੰਗੀ ਤਿਆਰ ਹੋ ਗਈ।
ਸਾਂਭਣ ਵਾਲਾ ਸਾਂਭਣ। ਸਾਰੀ ਚੰਗੀ ਹਰਪ੍ਰੀਤ ਜੀ।
ਕੱਦ ਕਾਠ ਪੱਖੋਂ ਪੂਰੀਆਂ ਵੱਡੀਆਂ ਮੱਝਾਂ ਜਿਹਾ, ਬਸ ਸਰੀਰ ਨਹੀਂ ਭਰਿਆ ਇਹਦਾ। ਸਰੀਰ ਭਰਿਆ ਹੁੰਦਾ ਤੇ ਰੋਬ ਕੁਛ ਹੋਰ ਹੋਣਾ ਸੀ ਇਹਦਾ। ਇੱਕ ਇਹ ਯਾਰ ਦੁੱਧ ਵੀ ਸੰਘਣਾ ਹੋਣਾ ਵਾ,
ਦੁੱਧ ਦੇ ਵਿੱਚ ਹੀ ਫੈਟ ਵਾਲਾ ਆਉਣਾ ਆ,
ਤੇ ਘਰ ਦਾ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ।
ਵਧੀਆ ਸਾਰੀ ਜਾਊਗੀ।
ਤੇ ਮੁੱਲ ਨਾ ਇਹਦਾ ਇਹੋ ਜਿਹਾ ਕਰਦੀ ਹੈ ਵੀ ਕੱਟੀਆਂ ਵਾਲਾ ਹੀ ਮੁੱਲ ਕਰੀਏ, ਵੀ ਕੱਟੀ ਆਵੇ ਤੇ ਇੱਕ ਪਾਸੇ।
ਮੁੱਲ ਵੀਰ ਜੀ ਦਾ ਪੰਤਾਲੀ ਹਜ਼ਾਰ, ਹਾਂ ਨਾ ਬਤਾਲੀ ਦੇ ਦਾਂਗੇ।
ਅੱਛਾ, ਬਤਾਲੀ ਹਜ਼ਾਰ ਦੀ।
ਹਾਂ,
ਠੀਕ ਹੈ ਜੀ। ਤੇ ਹੁਣ ਇੱਕ ਆ ਬੂਰੀ ਮੀਨੀ ਆ ਗਈ, ਸੂਈ ਸਵਾਈ, ਇਹਦਾ ਬੱਚਾ ਉਹ ਜੇ
ਬੋਰੀ ਮੀਣੀ ਸੂਈ ਇਹਦੀ ਆ ਆਉ ਜੀ।
ਬੱਚਾ ਇਹਦਾ ਕੱਟੀ
ਆਹ ਕੱਟੀ ਜੇ, ਕਾਲੇ ਰੰਗ ਦੀ ਕੱਟੀ ਆ।
ਹਾਂਜੀ ਹਾਂਜੀ।
ਦੁੱਧ ਕਿੰਨਾ ਜੇ ਇਹਦੇ ਕੋਲ?
ਇਹਦੇ ਕੋਲ ਅੱਠ ਕਿਲੋ ਦੁੱਧ ਵੀਰ ਜੀ,
ਅੱਠ ਕਿਲੋ ਦੁੱਧ।
ਸੂਈ ਨੂੰ ਕਿੰਨਾ ਚਿਰ ਹੋ ਗਿਆ ਆ?
ਸੂਈ ਨੂੰ ਵੀਰ ਜੀ ਨੂੰ ਪੰਜੀ ਦਿਨ ਹੋ ਗਏ ਆ।
ਠੀਕ ਆ। ਤੇ ਅੱਠ ਕਿਲੋ ਪੱਕਾ ਦੁੱਧ ਹੈਗਾ।
ਹਾਂ, ਅੱਠ ਕਿਲੋ ਪੱਕਾ ਦੁੱਧ ਹੈਗਾ।
ਤੋਰੋ ਫਿਰ ਇਹਨੂੰ ਵੀ ਲਿਆਇਆ।
ਲਓ ਜੀ, ਲਓ ਲਓ ਜੀ,
ਨਿੱਕਾ ਨਿੱਕਾ ਸਿੰਗ ਆ।
ਬੂਰੀ ਮੀਣੀ ਆ ਜਿਹੜੀ।
ਬੂਰੀ ਮੀਣੀ ਹੈ ਜੀ।
ਤੇ ਬਾਕੀ ਆ ਹਵਾਨਾ ਇਹਦਾ ਵੀ ਥੱਲੇ ਲੱਗ ਕੇ ਤਾਂ ਦੇਖ ਸਕਦੇ ਜੀ। ਅੱਠ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਪੱਕਾ ਹੈਗਾ ਇਹਦੇ ਕੋਲ।
ਅੱਠ ਕਿਲੋ ਦੁੱਧ ਦੀ ਹਰਪ੍ਰੀਤ ਜੀ ਮੇਰਾ ਫੜੂਗਾ
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਕਾਫੀ ਚੰਗਾ ਹੈ, ਚੰਗਾ ਦੂਰ ਦੂਰ ਜਿਹੜਾ ਥਣ ਲੱਗਾ ਇਹਦੇ। ਉਸ ਤਰ੍ਹਾਂ ਚਲੋ ਪਿੱਠ ਪੁੜੇ ਦੇ ਵੀ ਠੀਕ ਆ। ਤੇ ਆ ਹਵਾਨਾ ਇਹਦਾ ਲਾਗੇ ਤੇ ਸਫਾਈ ਜਿਆ ਚਲੋ ਜਿੰਨੀ ਵੀ ਆ, ਮਗਰ ਵੀ ਕੱਟੀ ਆ।
ਸਾਫ ਸੁਥਰੀ ਬੜੀ ਵੀਰ ਜੀ, ਚੋਣ ਚਾਣ ਬਹੁਤ ਚੰਗੀ ਹੈ। ਬਾਕੀ ਪੱਠਾ ਦਿੱਤਾ ਤੈਨੂੰ ਬੜਾ ਹਜੇ ਘੱਟ ਆ, ਪੱਠਾ
ਹਾਂਜੀ,
ਇਹ ਦੁੱਧ ਦੀ ਸ਼ਾਨ ਹੈ, ਤੁਹਾਨੂੰ ਪਤਾ ਹੀ ਹੈ ਸਾਰੇ।
ਦਿੱਤਾ ਹੋ ਗਿਆ, ਦੁੱਧ ਦਸ ਕਿਲੋ ਚ ਵਾਜੂ ਖੁੱਲਾ ਡੁੱਲਾ।
ਤੇ ਇਹਦਾ ਫਿਰ ਮੁੱਲ
ਇਹਦਾ ਵੀਰ ਜੀ ਬਹੱਤਰ ਹਜ਼ਾਰ ਰੁਪਏ ਮੁੱਲ ਕਰਦੇ ਆ।
ਬਹੱਤਰ ਨਾ ਕਰੋ,
ਹੂੰ
ਹਾਂਜੀ,
ਸੱਤਰ ਤੋਂ ਅੰਦਰ ਲਿਆਓ ਇਹਨੂੰ।
ਦੋ ਛੱਡ ਦਾਂਗੇ ਸੱਤਰ ਤੋਂ, ਅਠਾਹਠ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਅੱਛਾ, ਅਠਾਹਠ ਹਜ਼ਾਰ ਦੀ।
ਅੱਠ ਹਜ਼ਾਰ ਦੀ
ਠੀਕ ਹੈ ਜੀ।
ਹਾਂਜੀ, ਬਾਕੀ ਫੋਨ ਲਾਵੇ, ਕੋਈ ਗੱਲ ਨਹੀਂ।
ਚਲੋ ਬਾਕੀ ਕੋ ਫੋਨ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਤੇ ਹੁਣ ਇੱਕ ਆ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਹੈ।
ਇਹ ਤੋਕੜ ਗੱਭਣ ਵੈੜ ਜੇ
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਵੀਰ ਜੀ, ਇਹਦਾ ਦੁੱਧ ਹੈਗਾ ਅੱਠ ਕਿਲੋ, ਸੱਤ ਕਰਕੇ ਦਵਾਂਗੇ।
ਅੱਛਾ, ਠੀਕ ਆ,
ਹਾਂ, ਇਹ ਦੋ ਮਹੀਨੇ ਦੇ ਉੱਪਰ ਇਹਨੂੰ ਟਾਈਮ ਹੈ, ਢਾਈਆਂ ਮਹੀਨੇ ਦਾ ਲਗਭਗ ਆ।
ਚੈੱਕ ਪਾਸ ਵੀਰ ਜੀ, ਇਹ
ਚੈੱਕ
ਚੈੱਕ ਪਾਸ ਆ
ਚੈੱਕ ਪਾਸ ਗਰੰਟੀ ਨਾਲ,
ਆਪਾਂ ਕਰਾਈ ਆਪਣੇ ਹੱਥੀਂ, ਚੈੱਕ ਕਰਾਉਣ ਤੋਂ ਬਗੈਰ ਆਪਾਂ ਵੀਰ
ਸੌ ਪਰਸੈਂਟ।
ਸੌ ਪਰਸੈਂਟ ਗਰੰਟੀ ਨਾਲ।
ਜੀ
ਅੱਛਾ
ਕੋਈ ਆਪਣਾ ਟਰੈਕਟਰ ਲਿਆਵੇ, ਚੈੱਕ ਕਰਾਵੇ,
ਗਰੰਟੀ ਦਿੰਦੇ ਹੀ ਨਹੀਂ।
ਅੱਛਾ,
ਠੀਕ ਹੈ।
ਹਾਂ, ਚੈੱਕ ਕਰਾਉਣ ਬਗੈਰ ਗਰੰਟੀ ਦਿੰਦੇ।
ਤੇ ਬਾਕੀ ਇਹ ਆ ਵੀ ਕੋਈ ਆਪਣੇ ਘਰੇ ਜਾ ਕੇ ਚੈੱਕ ਕਰਾ ਕੇ ਹਨਾ।
ਆਪਣੇ ਘਰੇ ਵੀ ਜਾ ਕੇ ਚੈੱਕ ਕਰਾ ਸਕਦੇ।
ਆਪਣੇ ਜਾ ਕੇ ਘਰੇ ਕਰਾਵੇ, ਫੇਰ ਸਾਨੂੰ ਪੈਸੇ ਦੇਵੇ।
ਅੱਛਾ,
ਹਾਂ, ਆਪਾਂ ਤਾਂ ਕਹਿੰਦੇ ਵੀ ਆਪਣੀ ਇੱਕ ਟਾਈਮ ਆਨਲਾਈਨ ਚਵਾਓ, ਇੱਕ ਟਾਈਮ ਆਪਣੀ ਅਸੀਂ ਅਗਲੇ ਦੇ ਘਰ ਜਾ ਕੇ ਚਵਾਉਂਦੇ ਆ।
ਹਾਂਜੀ। ਤੇ ਬਾਕੀ ਜਿਹੜੇ ਚੈੱਕ ਪਾਸ ਆ ਉਹ ਵੀ ਆਪਣੇ ਕੋਈ ਕਰਾ ਲੇ।
ਚੈੱਕ ਪਾਵੇ ਆਪਣੇ ਘਰ ਕਰਾਓ, ਫੇਰ ਸਾਨੂੰ ਪੈਸੇ ਦਿਓ।
ਤੋਰੋ ਫਿਰ ਵੀਰ ਜੀ। ਇਹਨੇ ਸੱਜਰ ਨੇ ਕਿੰਨਾ ਕੁ ਚਵਾਏ ਦੁੱਧ?
ਇਹਨੇ ਪੰਦਰਾਂ ਕੁ ਲੀਟਰ ਦੁੱਧ ਚਵਾਇਆ ਜੇ, ਪਹਿਲਾ ਸੂਆ, ਚੌਗੀ ਆ ਮੂੰਹ ਅਜੇ।
ਅੱਛਾ, ਅਜੇ ਚਾਰ ਦੰਦ ਆ।
ਹਾਂਜੀ, ਚਾਰ ਦੰਦ ਜੇ।
ਤਿਆਰ ਕਿਤੇ ਫਿਰ ਦੁੱਧ ਚੰਗਾ ਕੱਢੂਗੀ ਤੇ।
ਐਰਕਾਂ ਦੁੱਧ ਅਠਾਰਾਂ ਵੀਹ ਕਿਲੋ ਚਵਾਊਗੀ ਗਾਂ।
ਠੀਕ ਆ।
ਬਾਕੀ ਦੰਦਾਂ ਤੋਂ ਵੀਰ ਜੀ ਇਹ ਛਿੱਗੀ ਆ,
ਆਹ ਦੇਖ ਸਕਦੇ ਛਿੱਗੀ ਦੇ ਜਿਹੜੇ ਦਹੀਂ ਬਰਾਬਰ ਕਰਨਾ,
ਹਜੇ ਬਰਾਬਰ ਨਹੀਂ ਕੀਤੇ ਹੈਗੇ, ਚੌਗੀਆਂ ਜੀ ਆਉਂਦੀ ਆ।
ਛਿੱਗੀ
ਭਾਵੇਂ ਛਿੱਗੀਆਂ 'ਚ ਗਿਣ ਲੈ, ਚੋਗੀਆਂ 'ਚ, ਤੁਹਾਡੇ ਛਿੱਗੀਆਂ 'ਚ ਹੀ ਗਿਣ ਲੈ ਭਾਵੇਂ ਕੋਈ,
ਚਾਰ ਦੰਦ ਹੀ ਕਹਿ ਦੋਗੇ, ਛਿੱਗੀਆਂ ਜੀ ਗਏ।
ਹਾਂਜੀ ਹਾਂਜੀ, ਬਾਕੀ ਵੈੜ ਬਹੁਤ ਚੰਗੀ ਹੈ।
ਛਿੱਗੀ ਦੇ ਬਰਾਬਰ ਦਹੀਂ ਕਰਨਾ। ਅਜੇ ਸਾਈਡ ਵਾਲੇ ਪੁੱਟੇ ਨਹੀਂ ਆ, ਸੂਆ ਇਹਦਾ ਪਹਿਲਾ ਹੀ ਆ।
ਪਹਿਲਾ ਸੂਆ, ਪਹਿਲਾ ਸੂਆ ਹਰਪ੍ਰੀਤ ਜੀ,
ਸੂਆ ਪਹਿਲਾ ਵਾ।
ਤੇ ਬਾਕੀ ਸੋਹਣੀ ਵੈੜ ਆ।
ਬਹੁਤ ਸੋਹਣੀ, ਬਹੁਤ ਸੋਹਣੀ ਹੈ ਜੀ।
ਦੁੱਧ ਵੀਰ ਜੀ ਪਰਸਨ ਚ ਦਸ ਕਿਲੋ ਵੀ ਚਵਾ ਸਕਦੀ ਹੈ। ਹਾਂ,
ਹੁਣ ਵੀ ਅੱਠ ਕਿਲੋ ਦੁੱਧ ਹੈਗਾ ਵਾ ਤੇ ਗਾਂ ਵੀ ਚੈੱਕ ਪਾਸ ਆ। ਤੇ ਬਾਕੀ ਉਮੀਦ ਹੈ ਕਿ ਜਿੱਦਣ ਇਹ ਤਿਆਰ ਹੋ ਗਈ, ਚੰਗੀ ਤਿਆਰ ਹੋ ਗਈ। ਇੱਕ ਮਿੰਟ ਰੋਕ ਦਿਓ ਵੀਰ ਜੀ, ਇੱਕ ਵਾਰੀ ਚਿਹਰਾ ਤੁਹਾਨੂੰ ਇਹਦਾ ਇੱਥੇ ਦਿਖਾ ਕਰਿਓ, ਇੱਧਰ ਨੂੰ ਚਿਹਰਾ ਇਹਦਾ।
ਕੋਈ ਨਹੀਂ, ਕੋਈ ਨਹੀਂ। ਇਹ ਲਓ ਜੀ,
ਆਹ ਦੇਖ ਸਕਦੇ, ਬੜਾ ਪਿਆਰਾ ਜਿਹਾ ਫੇਸ ਆ। ਤੇ ਇੱਕ ਵਾਰੀ ਥੱਲਿਓਂ ਤੁਹਾਨੂੰ ਦਿਖਾਈਏ, ਥੋੜਾ ਡਰਦੀ ਆ।
ਸਾਰੀ ਚੰਗੀ ਆ। ਕੋਈ ਨਹੀਂ, ਕੋਈ ਨੀ, ਡਰਨਾ ਨਹੀਂ, ਡਰਨਾ।
ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਚਲੋ ਲੈ ਜਾ ਫਿਰ, ਲੈ ਜਾ।
ਲੈ ਜਾਈਏ ਜੀ, ਚਲੋ ਜੀ।
ਬਾਕੀ ਕੱਦ ਵਜਨ ਦੀ ਚੰਗੀ ਆ ਉਮਰ ਦੇ ਹਿਸਾਬ ਨਾਲ ਜੇ ਲਾਈਏ ਤੇ।
ਤੇ ਹੁਣ ਜਿਹੜੀ ਇਹਦਾ ਮੁੱਲ ਵੀਰ ਜੀ ਪਹਿਲਾਂ ਦੱਸ ਦਈਏ।
ਮੁੱਲ ਵੀਰ ਜੀ ਇਹਦਾ ਤੀਹ ਹਜ਼ਾਰ, ਹਾਂ ਨਾ ਅਠਾਈ ਹਜ਼ਾਰ ਦੇ ਦਾਂਗੇ।
ਅੱਛਾ, ਅਠਾਈ ਹਜ਼ਾਰ ਦੀ।
ਹਾਂ ਨਾ ਅਠਾਈ ਹਜ਼ਾਰ ਦੀ।
ਹਾਂਜੀ ਹਾਂਜੀ,
ਚਲੋ ਬਾਕੀ ਥੋੜੀ ਵੱਧ ਛੋਟ ਛੋਟ।
ਬਾਕੀ ਕਰ ਦਾਂਗੇ ਮਾਨ ਤਾਨ ਕਰਦਾ।
ਬਾਕੀ ਹੋਰ ਮਾਨਤਾਨ ਕਰ ਦਾਂ, ਕੋਈ ਗੱਲ ਨਹੀਂ ਹਰਪ੍ਰੀਤ ਜੀ।
ਤੇ ਹੁਣ ਜਿਹੜੀ ਵਿਖਾਉਣੀ ਆ ਪੂਰੀ ਕਮਾਲ ਹੀ
ਉਹ ਤਾਂ ਵੀਰ ਜੀ ਤੋਹਫਾ ਹੀ ਆ,
ਉਹ ਤੇ ਮੈਂ ਓਏ ਹੋਏ ਹੋਏ, ਜਿਹੜਾ ਲੈ ਜੂ ਨਜ਼ਾਰੇ
ਕਮਾਲ ਹੀ ਆ ਕੇ ਪੂਰੀ।
ਉਹ ਸਟੈਂਡਰਡ ਪੀਸ ਆ ਵੀਰ ਜੀ।
ਲਊਗਾ।
ਆ ਦੇ ਸਕਦੇ ਆ ਲਾਗੇ ਹਾਲੇ ਕਿ ਆ ਵੀ ਗਾਵਾਂ ਜਿਹੜੀਆਂ ਵਾ ਨੋਰਮਲ ਦੇ ਹਿਸਾਬ ਨਾਲ ਚੰਗੇ ਕੱਦ ਕਾਠ ਵਾਲੀਆਂ ਵੱਡੀਆਂ ਵਾ,
ਕੋਕਾ
ਹਾਂਜੀ ਹਾਂਜੀ,
ਪਰ ਇਹਦੇ ਲਾਗੇ ਇਹ ਵੀ ਛੋਟੀਆਂ ਲੱਗਣ ਦੀਆਂ ਵਾ।
ਹਰ
ਇਹ ਆ ਫੜ ਲਾ ਮਾੜਾ ਜਿਹਾ, ਇਹ ਆਹ ਫੜ ਲਾ ਮਾੜਾ ਜਿਹਾ ਇਹਨੂੰ
ਤੇ ਬਾਕੀ ਪੂਰੀ ਜਵਾਨ ਆ ਜਿਹੜੀ, ਇਹ ਰੱਸੀ ਦਾ ਥੋੜਾ ਜਿਹਾ ਕਰਦੀ ਆ, ਝੱਬੂ ਤੋਂ ਥੋੜੀ ਜਿਹੀ ਤੁਰਦੀ ਘੱਟ ਆ।
ਤੋਰਦੀ।
ਤੇ ਬੋਲੀ ਵੀ ਜੇ ਵੀਰ ਜੀ ਅੱਜ?
ਅੱਜ ਵੀਰ ਜੀ ਨੂੰ ਟੀਕਾ ਲਵਾਇਆ ਵਾ, ਲਵਾਇਆ ਸੈਕਸ ਸੀਮਨ ਆ, ਨਾਲ ਇਹਨੂੰ ਨਾੜ ਚ ਟੀਕਾ ਵੀ ਲਵਾਇਆ।
ਅੱਛਾ, ਟੀਕਾ ਭਰਾ। ਅੱਛਾ
ਆਪਣੇ ਕੋਲ ਬਕਾਇਦਾ ਵੀਡੀਓ ਹੈਗੀ, ਕੋਈ ਮੰਗਾ ਸਕਦਾ,
ਅੱਛਾ, ਸਾਰੀ ਵੀਡੀਓ ਵੀ ਬਣਾਈ ਹੈ।
ਸਾਰੀ ਵੀਡੀਓ ਬਣਾਈ ਹੈ।
ਸਾਰੀ ਵੀਡੀਓ ਬਣਾਈ ਆ।
ਅੱਛਾ ਠੀਕ ਹੈ।
ਹਾਂ,
ਤੇ ਮੰਨ ਲਓ ਹੱਲੇ ਵੀ ਕਿਸੇ ਨੇ ਜਾ ਕੇ ਵੀ ਟੀਕਾ ਭਰਾਉਣਾ ਹੋਵੇ ਤਾਂ ਵੀ ਭਰਾ ਸਕਦਾ।
ਅਜੇ ਵੀਰ ਜੀ ਸਵੇਰੇ ਨੂੰ ਜੇ ਲੋੜ ਪਈ ਫੇਰ ਭਰਾਵਾਂਗੇ।
ਠੀਕ ਆ।
ਹਾਂਜੀ ਹਾਂਜੀ,
ਤੇ ਇਹ ਤੇ ਚਲੋ ਇੱਕ ਤੇ ਬੋਲੀ ਵੀ ਆ ਮੌਕੇ ਤੇ।
ਮੌਕੀ ਵੀ ਇਹ ਬੋਲੀ ਵੀ ਆ।
ਤੇ
ਬਾਕੀ ਦੁੱਧ ਦਾ ਤੇ ਇਸ ਲਈ ਦੁੱਧ ਭਾਜੀ ਸੱਤ ਕਿਲੋ ਆ, ਮੌਕੇ ਤੇ ਹੁਣ ਹੀਟ ਹੂਟ ਦਾ ਘਟੀ ਆ, ਹੋ ਸਕਦਾ
ਅੱਛਾ,
ਹੀੜ ਹੁੜ ਨਾ ਕਰੀ, ਚਲੋ ਦੁੱਧ ਦਾ ਕਿਲੋ ਚਵਾਈ।
ਦੁੱਧ ਦਸ ਕਿਲੋ ਚਵਾ ਜੇ।
ਇਹ ਤੇ ਚਲੋ ਗਾਂ ਸਟਾਲੇ ਸਟੁੱਲੇ ਆਉਣੇ ਆ,
ਹਾਂ, ਸਟਾਲੇ ਜੀ, ਸਟਾਲੇ ਜੋ
ਕੱਲ ਸਟੋਰ ਆਣ ਕੇ ਦੁੱਧ ਚਵਾ ਜੂ, ਜਿੰਨਾ ਮਰਜ਼ੀ ਚੋਲੇ ਕੋਈ, ਪੰਦਰਾਂ ਪੰਦਰਾਂ ਕਿਲੋ ਚਵਾ ਦਿੰਦੀਆਂ,
ਸਟਾਲਿਆਂ 'ਚ ਤੇ ਇਹੋ ਜਿਹੀਆਂ ਗਾਵਾਂ ਤੇ ਨੋਰ ਫੇਰ ਸੱਜਰਾਂ ਹੋ
ਹਰਪ੍ਰੀਤ ਜੀ ਹੁਣ ਦੀ ਬਣੀ ਹੈ, ਗੱਭਣ ਹੀ ਨਿਕਲੂਗੀ।
ਸੱਜਰਾ ਹੋ ਜਾਂਦੀਆਂ, ਸੋਲਾਂ ਨੇ ਸੱਜਰਾ
ਜਾਂਦੀਆਂ ਵਾ, ਨੋਰਮਲ ਸੱਜਣਾ ਗਾਵਾਂ ਜਿੰਨਾ ਫੇਰ ਚਵਾਈ ਜਾਂਦੀਆਂ ਹੁੰਦੀਆਂ।
ਚਵਾਈ ਜਾਂਦੀ ਚਵਾਈ ਜਾਂਦੀਆਂ।
ਤੇ ਇਹਨੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਇਹਨੇ ਵੀਰ ਜੀ ਸਤਾਈ ਅਠਾਈ ਕਿਲੋ ਪਹਿਲਾਂ ਦੁੱਧ ਚਵਾਇਆ।
ਅੱਛਾ, ਹੁਣ ਸੂਆ ਪਹਿਲਾਂ ਹੀ ਆ ਹਲੇ,
ਪਹਿਲਾ ਸੂਆ, ਦੂਜੇ ਸੂਏ ਸੂਣੀ ਜੇ ਉਹਦਾ।
ਹਾਂ, ਪਹਿਲਾ ਸੂਆ ਵਾ।
ਦੂਸਰੇ ਸੂਏ ਸੂਣਾ ਐਰਕੀ ਤੇ
ਹਾਂ,
ਦੂਸਰੇ ਸੂਏ ਮੈਂ
ਫਿਰ ਚੰਗਾ ਦੁੱਧ ਕੱਢੂਗੇ।
ਚੰਗਾ ਦੁੱਧ ਦਊ, ਤੀਹ ਪਲੱਸ ਦੁੱਧ ਚੱਲੂਗੀ।
ਚੰਗਾ ਦੁੱਧ ਤੀਹ ਪਲੱਸ ਦੁੱਧ ਕਰ ਜੂਗਾ ਜੀ।
ਤੋਰੋ ਹਾਂ ਇੱਕ ਵਾਰੀ ਇਹਨੂੰ।
ਲਓ ਜੀ,
ਤੋਰੀ ਫੜ ਨਾਲ ਹੀ ਫੜ ਤੋਰੀ
ਆਈ ਫਾਰਮ ਚੋਂ ਹੀ ਆਏ?
ਆਈ ਫਾਰਮ ਚੋਂ, ਫਾਰਮ ਚੋਂ।
ਆਈ ਫਾਰ
ਫਾਰਮ ਚੋਂ ਆਈ ਆ ਜਿਹੜੀ,
ਤਾਂ ਵੀ ਖਿੱਚ ਤਾਂ ਨਹੀਂ, ਤੈਨੂੰ ਨਹੀਂ ਕੁਝ ਕਹਿਣਾ ਨਹੀਂ
ਬੋਲੀ ਆ ਜੀ ਅੱਜ। ਆ ਦੇਖ ਸਕਦੇ ਪੂਰਾ ਜੇ ਪਿੱਛੇ ਉਤਰਾ ਹੀ ਆ, ਟੀਕਾ ਭਰਾਤਾ ਆ।
ਨਾਸਾ ਤੇ ਮਾਰੇ ਯਾਰ,
ਝੱਬੂ ਤੋਂ ਘੱਟ ਤੁਰਦੀ ਆ,
ਫੇਰ ਮੈਨੂੰ ਖੋਲ ਦੇਣਾ ਉੱਧਰ ਨੂੰ।
ਝੱਬੂ ਨਾਲ ਆਦਤ ਨਹੀਂ ਇਹਨੂੰ ਤੁਰਨ ਦੀ।
ਜਦੋਂ ਬੰਨਣ ਲੱਗਣਾ ਉਦੋਂ ਹੀ ਕਰਨਾ ਨਹੀਂ ਕੁਛ ਨਹੀਂ ਕਰਨਾ।
ਆਹ ਦੇਖ ਸਕਦੇ ਜੇ ਪੂਰੀ ਵੱਡੀ ਵੈੜ ਹੈ, ਜਿਹੜਾ ਕੋਈ ਸਾਂਭ ਸਕਦਾ ਵਾ ਉਹੀ ਖੜੇ।
ਮੈਂ ਨਾ ਤੋਹਫਾ ਹੀ ਤੋਹਫਾ ਹੀ ਆ ਤੇ
ਵੀਰ ਜੀ ਉਹਨਾਂ ਦੀ ਹਾਈਟ ਤੋਂ ਉੱਚੀ ਆ ਜਿਹੜੀ ਦੇ ਤੋਰਨੇ ਤੇ, ਵੀਰ ਜੀ ਉਹਨਾਂ ਦੀ ਹਾਈਟ ਚੰਗੀ ਆ, ਪੂਰੇ ਚੰਗੇ ਰਿਕਾਰਡ ਵਾਲੀ ਆ ਜਿਹੜੀ ਚੰਗੀ ਬਲਾ।
ਹੀਰੇ ਨੂੰ ਕੱਦ ਕੱਢਦੀ ਵੀਰ ਜੀ।
ਮੈਂ ਨਾ ਕੱਦ
ਵੀਰ ਜੀ ਘੋੜੀਆਂ ਵਰ ਘੋੜੀਆਂ ਤੋਂ ਵੀ ਉੱਚਾ ਹੀ ਆ ਕੱਦ ਵੈਸੇ ਜਿਹੜੇ ਹਿਸਾਬ ਨਾਲ ਵਾ, ਘੋੜੀਆਂ ਵਰਗਾ ਕੱਦ ਆ ਜਿਹੜਾ ਪੂਰਾ, ਬਿਲਕੁਲ ਸਿੱਧੀ ਆ ਤੇ ਚੰਗੀ ਬਰੀਡ ਵਾਲੀ ਆ। ਜੇ ਕੋਈ ਵੀਰ ਬਰੀਡ ਤੇ ਕੰਮ ਜਿਹੜਾ ਕਰਨਾ ਚਾਹੁੰਦਾ ਆ, ਕੋਈ ਤਿਆਰ ਕਰ ਲਊਗਾ ਇਹਨੂੰ ਜਾ ਕੇ
ਵੱਡੀ ਵੱਡੀ ਬੱਚੀ
ਆਉਂਦੇ ਆਉਂਦੇ ਅੰਦਰ ਵੀ
ਇੱਥੇ ਆਉਂਦਾ।
ਲੈ ਜਾ। ਬਾਕੀ ਮਿਲਕ ਵੇਨ ਵੀ ਚੰਗੀ ਆ, ਥੱਲੇ ਹਵਾਨੇ ਦੀ ਝਾਲਰ ਵੀ ਚੰਗੀ ਆ। ਬਾਕੀ ਕੋਈ ਵੀਰ ਆਣ ਕੇ ਵੇਖੇ ਜ਼ਰੂਰ ਇੱਕ ਵਾਰੀ। ਇਹ ਫਾਰਮ ਚੋਂ ਹੀ ਆਈ ਆ ਜਿਹੜੀ। ਤੇ ਇਹਦਾ ਵੀਰ ਜੀ ਫਿਰ ਮੁੱਲ?
ਵੀਰ ਜੀ ਦਾ ਮੁੱਲ ਫੋਨ ਤੇ ਹੀ ਕਰਾਂਗੇ, ਇਹੋ ਜਿਹਾ ਮੁੱਲ ਕਰਾਂਗੇ ਜਿਹੜੀ ਵੱਛੀ ਲੈਣ ਗਿਆ ਵੱਛੀ ਵੀ ਨਹੀਂ ਮਿਲੂ ਹੋਏ ਭਾ ਦੇ।
ਅੱਛਾ, ਮਤਲਬ ਅੱਛੀ ਵੀ ਨਾ ਮਿਲੋਗੇ ਉਹ ਤੋਂ ਵੀ ਥੱਲੇ ਦੇ ਦੇਣੀ ਹੈ।
ਹਾਂ, ਉਹ ਤੋਂ ਵੀ ਥੱਲੇ ਦੇ ਦਾਂਗੇ।
ਉਹ ਤੋਂ ਵੀ ਥੱਲੇ ਦੇ ਦਾਂਗੇ ਹਰਪ੍ਰੀਤ ਜੀ।
ਹਾਂ, ਬਾਕੀ ਇਹ ਦੁੱਧ ਦਾ ਦੇਣੇ ਨਾਲੇ ਪਤਾ ਲੱਗ ਜੂਗਾ।
ਠੀਕ ਹੈ ਜੀ।
ਸਾਰੀ ਚੰਗੀ ਹਰਪ੍ਰੀਤ ਜੀ।
ਬਾਕੀ ਤੁਹਾਡੇ ਕੋਲ ਵੀ ਅੱਜ ਹੀ ਆਈ ਆ, ਤੁਸੀਂ ਦੱਸਣ ਦੇ।
ਅੱਜ ਹੀ ਆਈ ਸਵੇਰੇ, ਅੱਜ ਹੀ ਸਵੇਰੇ ਆਈ ਆ।
ਅੱਜ ਹੀ ਅੱਜ ਹੀ ਆਈ, ਅੱਜ ਹੀ ਆਈ, ਅੱਜ ਹੀ ਸਵੇਰੇ ਆਈ ਜੀ।
ਰਾਤੀ ਜਦੋਂ ਗੱਲ ਹੋਈ ਸੀ ਉਦੋਂ ਵੀਰ ਜੀ ਨੇ ਕਹਿੰਦੇ ਸੀ ਕਿ ਵੈੜ ਇੱਕ ਚੰਗੀ ਆਉਣ ਵਾਲੀ ਆ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ, ਥਣ ਵੀ ਚੰਗਾ ਆ, ਚੰਗੇ ਬੋਡੀ weight ਦੀ ਆ।
ਹਾਂਜੀ ਹਾਂਜੀ, ਸਾਰੀ ਚੰਗੀ ਹਰਪ੍ਰੀਤ ਜੀ।
ਤੇ ਚਲੋ ਹੁਣ ਜਿਹੜੀ ਇੱਕ ਹੋਰ ਹੈਗੀ ਆ,
ਇੱਕ ਆ ਵੀਰ ਜੀ ਇੱਧਰ
ਇੱਕ ਰਹਿ ਗਈ ਜੇ ਬਿਨਾਂ
ਬੱਚੇ ਤੋਂ ਬਿਨਾਂ ਹੀ ਆ ਵੀ।
ਬੱਚੇ ਤੋਂ ਬਿਨਾਂ ਹੀ ਆ।
ਬੱਚੇ ਤੋਂ ਆ ਜੀ।
ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਨੌਂ ਕਿਲੋ ਦੁੱਧ ਆ,
ਨੌ ਕਿਲੋ ਦੁੱਧ
ਪੱਕਾ ਦੁੱਧ ਹੈਗਾ ਜੀ?
ਪੱਕਾ ਹੈਗਾ ਵਾ।
ਪੱਕਾ ਦੁੱਧ।
ਤੋਰੋ ਫਿਰ ਇਹਨੂੰ।
ਲਓ ਜੀ,
ਹੋਰ ਲੀਡਰ ਸਾਹਿਬ
ਆ ਚਿਹਰਾ ਇਹਦਾ ਵੀ ਦੇਖ ਸਕਦੇ ਜੇ, ਹੈਗੇ ਇਹ ਵੀ ਜਰਸੀਆਂ 'ਚ।
ਠੰਡੀ ਠੰਡੀ ਬੜੀ ਵੀਰ ਜੀ ਇਹ।
ਬੜੀ ਠੰਡੀ ਹੈ ਜੀ।
ਬਾਕੀ ਕੱਦ ਕਾਠ ਇੰਨਾ ਜੋੜੇ ਦਾ ਵੀ ਚੰਗਾ ਵਾ।
ਨਹੀਂ ਬਹੁਤ ਚੰਗੇ ਕੱਦ ਕਾਠ ਨਹੀਂ ਕਿਸੇ ਬੰਨੇ, ਸਾਫ ਬੜੀ ਥੱਲੇ ਵੀਰ ਜੀ, ਸੱਜਣਾ ਵਰਗੀ ਹੋਈ ਆ।
ਬਾਕੀ ਉਹ ਲਾਗੇ ਗਾਂ ਹੀ ਵੱਡੀ ਆ ਉਹ ਵਾਲੀ। ਨੌ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਤੋਰਦੇ ਨਹੀਂ ਤੋਰਦੇ
ਮੈਂ ਕਿਹਾ ਕੋਈ ਗੱਲ ਹੀ ਨਹੀਂ।
ਅੱਜ ਲੈ ਆਓ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ।
ਰਾਜਾ ਭਾਈ ਨੇ ਹਿਲਦੀ।
ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ।
ਡਰਦੀ ਉਹ ਤਾਂ ਕੁਛ ਨਹੀਂ ਕਹਿੰਦੀ, ਬਹੁਤ ਠੰਡੀ ਹਰਪ੍ਰੀਤ ਜੀ। ਵੇਖੋ ਅੱਗੋਂ ਬਹਿ ਪਿੱਛੋਂ ਬਹਿ, ਜਿੱਧਰੋਂ ਮਰਜੀ ਬਹੋ।
ਆਹ ਦੇਖ ਸਕਦੇ ਜੀ ਇਸ ਤਰ੍ਹਾਂ। ਚਲੋ ਲੈ ਜਾਓ ਫਿਰ।
ਓ
ਤੇ ਇਹਦਾ ਫਿਰ ਮੁੱਲ ਵੀਰ ਜੀ
ਹਾਂ ਵੀ ਇਹਦਾ ਮੁੱਲ ਅਠਾਈ ਹਜ਼ਾਰ ਰੁਪਈਆ।
ਤੁਸੀਂ ਦੱਸ ਦੋ
ਅਠਾਈ ਹਜ਼ਾਰ ਆ।
ਹਾਂਜੀ,
ਜੈਸ ਨੂੰ ਹੀ ਆ
ਜੈਸ ਨੂੰ ਹੀ
ਕਰਦਾ ਦੋ ਹਜ਼ਾਰ ਛੱਬੀ ਹਜ਼ਾਰ ਦੀ ਦੇ ਦਾਂਗੇ।
ਕਿ ਕਰ ਦਈਏ? ਅੱਛਾ, ਛੱਬੀ ਦੀ ਦੇ ਦੋਗੇ,
ਛੱਬੀ ਹਜ਼ਾਰ ਦੀ ਦੇ ਦਾਂਗੇ।
ਹਾਂ,
ਠੀਕ ਆ। ਤੇ ਬਾਕੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ
ਫੋਨ ਲਾਵੇ,
ਫੋਨ ਲਾਵੇ
ਜ਼ਰੂਰ ਤੇ ਮਾਨਤਾਨ ਮੌਕੇ ਤੇ ਹੋ ਜਾਊ।
ਮਾਂ ਤਣ ਪੂਰਾ ਹੋਊਗਾ, ਕਿਸੇ ਨੂੰ ਨਾ ਨਾ ਕਰਾਂਗੇ।
ਮਾਨ ਤਾਣ ਹੋ ਜਾਊਗਾ।
ਫੋਨ ਲਾਵੇ ਕੋਈ।
ਠੀਕ ਆ ਜੀ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ।
ਤਸੱਲੀ ਕਰਕੇ, ਲੀਟਰ ਮਾਰ ਕੇ ਤਸੱਲੀ ਕਰਕੇ
ਤਸੱਲੀ ਕਰਕੇ ਆਪਣੀ ਪੂਰੀ ਵੀਰ ਜੀ, ਅਗਲੇ ਨੇ ਪੈਸੇ ਖਰਚਣੇ ਸੀ ਤੇ ਹਰ ਵਾਰ ਇਹੋ ਬਾਰ-ਬਾਰ ਬੇਨਤੀ ਕਰਦੇ, ਤੁਸੀਂ ਪੈਸੇ ਲਾਉਣੇ ਆ, ਸ਼ਾਮ ਨੂੰ ਵੀਡੀਓ ਕਾਲ ਤੇ ਚਲੋ, ਸਵੇਰੇ ਤੁਹਾਡੇ ਘਰ ਚਵਾ ਕੇ ਆਵਾਂਗੇ।
ਹਾਂਜੀ,
ਤੁਹਾਡੇ ਘਰ ਚਵਾ
ਅੱਗੇ ਆਪਾਂ ਤੁਹਾਨੂੰ ਵਿੱਚ ਇਹੋ ਗੱਲ ਕਹੀ ਹੈ,
ਠੀਕ ਹੈ ਜੀ,
ਹਾਂਜੀ, ਚਵਾ ਕੇ ਫੇਰ ਇੱਥੋਂ ਵੀ ਚੋ ਕੇ ਖੜੇ ਕੋਈ ਸਾਡੇ ਘਰੋਂ ਤਸੱਲੀ
ਅਗਲੇ ਦੇ ਘਰ ਚਵਾ ਕੇ ਚੈੱਕ ਕਰਾ ਕੇ ਫਿਰ ਆਪਾਂ ਪੈਸੇ ਲਵਾਂਗੇ।
ਠੀਕ
ਕਰਕੇ ਖੜੇ।
ਬਾਕੀ ਜਿਹੜਾ ਕੋਈ ਲਾਗੋਂ ਆ ਸਕਦਾ ਉਹ ਇੱਥੇ ਆਣ ਕੇ ਚੋਵੇ, ਜ਼ਿਆਦਾ ਵਧੀਆ ਵਾ।
ਹਾਂਜੀ, ਬਸ।
ਠੀਕ ਹੈ ਜੀ,
ਹਾਂਜੀ।
ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ।